ਮਾਨ ਸਾਹਿਬ ਹੈਗੇ, ਇਹ ਤੁਹਾਨੂੰ ਗਲ ਨਾਲ ਲਾਉਣਗੇ, ਤੁਸੀਂ ਡੋਲੋ ਨਾ, ਅਸੀਂ ਬੈਠੇ ਆਂ। ਦੋ ਰਾਤਾਂ ਭਰਾਵੋ ਸੌਂ ਕੇ ਨਹੀਂ ਵੇਖਿਆ, ਯਕੀਨ ਜਾਣਿਓ ਸੌਂ ਕੇ ਨਹੀਂ ਵੇਖਿਆ। ਬਹੁਤ ਇੰਨੀ ਟੈਨਸ਼ਨ ਸੀ ਕਿ ਆਪਣੀ ਸੇਵਾ ਦੇ ਵਿੱਚ ਕੀ ਮਾੜਾ ਹੋ ਗਿਆ ਸਾਥੋਂ, ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ ਸੀ। ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ ਅਠੱਤੀ ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ। ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਬਣਾਈ, ਉਹਨਾਂ ਦੀ ਪਾਰਟੀ ਬਣਾਉਣ ਕਰਕੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਰੁਲੇ ਵੇ ਨੂੰ ਸੰਭਾਲਿਆ ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਸਰਦਾਰ ਰਾਜਵੀਰ ਸਿੰਘ ਜੀ ਓਐਸਡੀ ਸਾਹਿਬ ਨੇ, ਕਿ ਜਿਨ੍ਹਾਂ ਨੇ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਬਾਈ ਜੀ ਤੁਸੀਂ ਘਬਰਾਓ ਨਾ, ਮਾਨ ਸਾਹਿਬ ਹੈਗੇ, ਇਹ ਤੁਹਾਨੂੰ ਗਲ ਨਾਲ ਲਾਉਣਗੇ, ਤੁਸੀਂ ਡੋਲੋ ਨਾ, ਅਸੀਂ ਬੈਠੇ ਆਂ। ਦੋ ਰਾਤਾਂ ਭਰਾਵੋ ਸੌਂ ਕੇ ਨਹੀਂ ਵੇਖਿਆ, ਯਕੀਨ ਜਾਣਿਓ ਸੌਂ ਕੇ ਨਹੀਂ ਵੇਖਿਆ। ਬਹੁਤ ਇੰਨੀ ਟੈਨਸ਼ਨ ਸੀ ਕਿ ਆਪਣੀ ਸੇਵਾ ਦੇ ਵਿੱਚ ਕੀ ਮਾੜਾ ਹੋ ਗਿਆ ਸਾਥੋਂ, ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ ਸੀ। ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ।
ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ ਅਠੱਤੀ ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, ਪੰਗਾਲ ਸਾਹਿਬ, ਕਰਨਪਾਲ ਸਾਹਿਬ, ਹੋਰ ਵੀ ਜੇ ਮੈਥੋਂ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਰਾਈ ਵਾਲਾ ਸਾਹਿਬ, ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਅੱਜ ਅਸੀਂ ਲਾਈਨ ਦੇ ਵਿੱਚ ਲੱਗ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ। ਤੁਸੀਂ ਅੱਗੇ ਹੋ, ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ, ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ। ਕਿਤੇ ਇਹ ਨਾ ਸੋਚਿਓ ਕਿ ਅੱਜ ਡਿੰਪੀ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ, ਸਾਰੇ ਕਾਸੇ ਤੇ ਇਹਨਾਂ ਨੇ ਕਬਜ਼ਾ। ਇਹ ਕਦੇ ਜ਼ਿੰਦਗੀ 'ਚ ਦਿਮਾਗ 'ਚ ਨਾ ਲੈ ਕੇ ਆਇਓ। ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ, ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ। ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਤੁਹਾਡਾ ਮਾਨ ਸਨਮਾਨ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਆ। ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ ਗਿੱਦੜਬਾਹੇ। ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ। ਅੱਜ ਤੁਸੀਂ ਸਾਨੂੰ ਸੰਭਾਲਿਆ, ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ।